ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਮੱਝ ਆ ਝੋਟੀ ਤੇ ਇੱਕ ਹੈਗੀ ਆ ਸੂਣ ਵਾਲੀ, ਠੀਕ ਹੈ ਜੀ, ਦੋ ਮੱਝਾਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਇੰਸਟਾਗ੍ਰਾਮ ਤੇ ਭਰਾ ਗੁਰਜੀਤ ਨਾਮ ਤੇ ਆਈਡੀ ਚੱਲਦੀ ਆਪਣੀ, ਠੀਕ ਹੈ ਜੀ। ਤੇ ਕਰਦੇ ਆ ਭਰਾ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੱਖਣ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਝੋਟੀ ਜਾਣਕਾਰੀ ਦਿਓ ਆਪਣੀ ਦੀ।
ਇਹ ਝੋਟੀ ਜੀ ਇਹ ਦੋ ਮਹੀਨੇ ਦੀ ਸੂਈ ਹੋਈ ਹੈ ਜੀ।
ਠੀਕ ਹੈ ਜੀ।
ਸੱਤ ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਕੋਈ ਕੀ ਦਾਣਾ ਪਾਉਣ ਦੀ ਲੋੜ ਨਹੀਂ, ਚਾਰ ਥਾਪੀ ਮਾਰ ਕੇ ਭੇਜੋ।
ਤੇ ਰੇਟ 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 ਮੁੱਲ?
ਹਾਂਜੀ, ਰੇਟ ਪੈਂਹਠ ਹਜ਼ਾਰ ਜੀ।
ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂਜੀ।
ਤੋਰ ਦੋ। ਲਓ ਭਰਾ, ਲਓ ਚੈੱਕ ਕਰ ਸਕਦੇ ਭਰਾ, ਥੋੜਾ ਜਿਹਾ ਡਰਦੀ ਆ ਉਹਨੂੰ, ਐਵੇਂ ਡਾਕਟਰ ਆ, ਪੱਗ ਪੁੱਗ ਬੰਨੀ ਆਪਣੇ ਉੱਪਰ। ਲਓ ਜੀ। ਰੋਕ ਲਓ ਭਰਾ ਇੱਥੇ। ਲੋ ਲੇਵਲ ਸੱਤ ਲੀਟਰ ਬਾਈ ਕਹਿੰਦਾ ਦੁੱਧ ਆ। ਹਾਂ, ਦੇਖ ਸਕਦੇ ਭਰਾ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ। ਲਓ ਜੀ, ਬਾਈ ਨੇ ਰੇਟ ਵੀ ਦੱਸਤਾ ਆਪਾਂ ਨੂੰ ਪੈਂਹਠ ਹਜ਼ਾਰ। ਕੱਦ ਬੈੱਡ ਸੁਖਣਾ ਸੋਹਣਾ ਕਰਮ। ਲੈ ਮੋੜ ਲਓ ਜੀ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਦੋ ਮਹੀਨੇ ਹੋ ਗਏ ਬਾਈ ਸੂਈ ਨੂੰ ਤੇ ਬੱਚਾ ਹੈ ਨਹੀਂ ਇਹਦਾ, ਠੀਕ ਹੈ ਜੀ। ਠੀਕ ਹੈ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਦੂਜੀ ਦੀ। ਆਹ ਮੱਝ ਦੀ ਜਾਣਕਾਰੀ ਦਿਓ ਜੀ।
ਇਹਦਾ ਜੀ ਇਹਦਾ ਇੱਕ ਰੇਟ ਹੈਗਾ ਜੀ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਣ ਵੀ ਹੋ ਜੂਗਾ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਆ?
ਹੈਗਾ ਇਹਦੇ ਪੰਜ ਛੇ ਦਿਨ ਬਾਕੀ ਆ ਜੀ।
ਠੀਕ ਆ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ?
ਦੁੱਧ ਇਹਦਾ ਕੀ ਚੌਦਾਂ ਪੰਦਰਾਂ ਲੀਟਰ ਕੱਢਿਆ ਜੀ।
ਠੀਕ ਹੈ ਜੀ। ਲਓ ਭਰਾ ਤੋਰ ਦੋ ਨੂੰ। ਲਓ ਭਰਾ ਚੈੱਕ ਕਰ ਸਕਦੇ, ਹਾਲੇ ਦਿਨ ਬਾਕੀ ਆ ਭਰਾ ਇਹਦੇ, ਬਾਈ ਕਹਿੰਦਾ। ਠੀਕ ਹੈ ਜੀ। ਲਓ ਜੀ, ਪਿਛਲੇ ਸੂਏ ਚੌਦਾਂ ਪੰਦਰਾਂ ਲੀਟਰ ਬਾਈ ਕਹਿੰਦਾ ਦਿੱਤਾ ਸੀ।
ਥਣ ਚੱਡੇ ਦੀ ਪੂਰੀ ਸਾਫ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਚੰਗੀ ਪਲੀ ਪਲੋਸੀ ਆ। ਰੇਟ ਵੀ ਬਾਈ ਨੇ ਤੁਹਾਨੂੰ ਦੱਸਤਾ ਜੀ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਥੋੜ੍ਹੀਆਂ ਡਰਦੀਆਂ। ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.